ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਅਸੀਂ ਆ ਪਹੁੰਚੇ ਹਾਂ ਸ਼ੰਭੂ ਬਾਰਡਰ ਤੇ। ਅੱਜ ਕਿਸਾਨਾਂ ਦੇ ਵੱਲੋਂ 11 ਵਜੇ ਦਿੱਲੀ ਕੂਚ ਦੀ ਕਾਲ ਦਿੱਤੀ ਗਈ ਹੈ ਤੇ ਉਸ ਤੋਂ ਪਹਿਲਾਂ ਹੀ ਜੇਕਰ ਗੱਲ ਕਰੀਏ ਤਾਂ ਜੋ ਸਥਿਤੀ ਇੱਥੇ 13 ਫਰਵਰੀ ਨੂੰ ਬਣੀ ਹੋਈ ਸੀ, ਜਿਸ ਦਿਨ ਪਹਿਲੇ ਦਿਨ ਕਿਸਾਨ ਇੱਥੇ ਪਹੁੰਚੇ ਸੀ, ਉਹ ਜਿਹੀਆਂ ਤਸਵੀਰਾਂ ਜਿਹੜੀਆਂ ਨੇ ਅੱਜ ਫਿਰ ਦੇਖਣ ਨੂੰ ਮਿਲ ਰਹੀਆਂ ਨੇ, ਜਿੱਥੇ ਬਾਰਡਰ ਦੇ ਉਸ ਪਾਰ ਫੌਜ ਜਿਹੜੀ ਆ ਪੂਰੀ ਤਰੀਕੇ ਦੇ ਨਾਲ ਮੁਸਤੈਦ ਹੈ ਤੇ ਕੱਲ ਤੋਂ ਇਹ ਖਬਰਾਂ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਸੀ ਕਿ ਕਿਸਾਨਾਂ ਦੇ ਵੱਲੋਂ ਪੂਰੀ ਤਿਆਰੀ ਖਿੱਚ ਲਈ ਗਈ ਹੈ। ਪੋਕਲੇਨ, ਜੇਸੀਬੀਆਂ ਤੇ ਕਰੇਨਾਂ ਜਿਹੜੀਆਂ ਨੇ ਉਹ ਇੱਥੇ ਮਿਲਾ ਲਈਆਂ ਗਈਆਂ ਨੇ ਤੇ ਅਜਿਹੇ ਇੰਤਜ਼ਾਮ ਹੁਣ ਉਧਰਲੇ ਪਾਸੇ ਫੌਜ ਦੇ ਵੱਲੋਂ ਵੀ ਕਰ ਲਏ ਗਏ ਨੇ। ਫੌਜ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਫੌਜ ਦੀਆਂ ਟੁਕੜੀਆਂ ਖੜੀਆਂ ਨੇ, ਉੱਥੇ ਜੇਸੀਬੀਆਂ ਤੇ ਪੋਕਲੇਨ ਕਰੇਨਾਂ ਜਿਹੜੀਆਂ ਨੇ ਉਹ ਵੀ ਖੜੀਆਂ ਨੇ। ਪਰ ਇੱਧਰਲੇ ਪਾਸੇ ਬੰਨੇ ਜੇ ਦੇਖਿਆ ਜਾਵੇ ਤਾਂ ਦੂਸਰੇ ਪਾਸੇ ਕਿਸਾਨਾਂ ਦੇ ਵੱਲੋਂ ਵੀ ਪੂਰੀ ਤਿਆਰੀ ਕਰ ਲਈ ਗਈ ਹੈ। ਮਿੱਟੀ ਦੇ ਜਿਹੜੀਆਂ ਨੇ ਗੱਟੇ ਭਰ ਕੇ ਟਰਾਲੀਆਂ ਵੀ ਭਰ ਲਈਆਂ ਗਈਆਂ ਨੇ। ਸੋ ਹੁਣ ਹੌਲੀ ਹੌਲੀ ਕਰਕੇ ਜਿਹੜੀਆਂ ਤਿਆਰੀਆਂ ਨੇ ਕਿਸਾਨਾਂ ਨੇ ਖਿੱਚਣੀਆਂ ਸ਼ੁਰੂ ਕਰਤੀਆਂ ਨੇ, ਕਿਉਂਕਿ ਚੰਦ ਹੀ ਘੰਟਿਆਂ ਦਾ ਸਮਾਂ ਜਿਹੜਾ ਉਹ ਬਚਿਆ ਹੋਇਆ ਹੈ ਦਿੱਲੀ ਕੂਚ ਦੇ ਲਈ। ਸੋ ਮੇਰੇ ਪਿੱਛੇ ਤੁਸੀਂ ਟਰਾਲੀਆਂ ਵੀ ਦੇਖ ਸਕਦੇ ਹੋ, ਮਿੱਟੀ ਨਾਲ ਭਰੇ ਇਹ ਗੱਟੇ ਨੇ ਜਿਸ ਦੇ ਵਿੱਚ ਮਿੱਟੀ ਭਰੀ ਗਈ ਹੈ, ਟਰਾਲੀਆਂ ਭਰ ਲਈਆਂ ਗਈਆਂ ਨੇ। ਸੋ ਇੱਧਰਲੇ ਪਾਸੇ ਮੈਂ ਕਹੂੰਗਾ ਕੈਮਰਾਮੈਨ ਨੂੰ ਦਿਖਾਇਆ ਜਾਵੇ ਕਿ ਇੱਧਰਲੇ ਪਾਸੇ ਜਿਹੜੀਆਂ ਨੇ ਬੋਰੀਆਂ ਜਿਨ੍ਹਾਂ ਦੇ ਨਾਲ ਆਂਸੂ ਗੈਸ ਦੇ ਗੋਲੇ ਪਹਿਲਾਂ ਡਿਫਿਊਜ਼ ਕੀਤੇ ਗਏ ਸੀ, ਉਹ ਵੀ ਇੱਥੇ ਜਿਹੜਾ ਨੇ ਵਿਛਾ ਦਿੱਤੀਆਂ ਗਈਆਂ ਨੇ ਤਾਂ ਕਿ ਜਦੋਂ ਆਂਸੂ ਗੈਸ ਦੇ ਗੋਲੇ ਚੱਲਣੇ ਸ਼ੁਰੂ ਹੋਣ ਤਾਂ ਬੋਰੀਆਂ ਦੇ ਲਈ ਕਿਤੇ ਇੱਧਰ ਉੱਧਰ ਨਾ ਭੱਜਣਾ ਪਵੇ ਤੇ ਇੱਥੋਂ ਹੀ ਚੱਕ ਕੇ ਜਿਹੜਾ ਆ ਬੰਬਾਂ ਨੂੰ ਡਿਫਿਊਜ਼ ਕਰਨਾ ਸ਼ੁਰੂ ਕਰ ਦਿੱਤਾ ਜਾਵੇ। ਤੇ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਟਰਾਲੀਆਂ ਦੇ ਵਿੱਚ ਮਿੱਟੀ ਦੇ ਕੱਟੇ ਲੋਡ ਕੀਤੇ ਗਏ ਸੀ, ਉਹ ਵੀ ਇੱਥੇ ਹੁਣ ਲਿਆ ਕੇ ਸੁੱਟ ਦਿੱਤੇ ਗਏ ਨੇ। ਸੋ ਜਿਹੜੀਆਂ ਦੋ ਸੜਕਾਂ ਨੇ, ਇੱਕ ਇਨਰ ਇੱਕ ਆਊਟਰ, ਦੋਨਾਂ ਸੜਕਾਂ ਦੇ ਉੱਤੇ ਜਿੱਥੇ ਪੁਲਿਸ ਮੁਲਾਜ਼ਮਾਂ ਨੇ ਪੂਰੀ ਪੁਖਤਾ ਪ੍ਰਬੰਧ ਕਰ ਰੱਖੇ ਨੇ, ਭਾਰਤੀ ਫੌਜ ਨੇ, ਪੈਰਾਮਿਲਟਰੀ ਫੋਰਸਿਸ ਜਿਹੜੀਆਂ ਡਿਪਲੋਏ ਕੀਤੀਆਂ ਹੋਈਆਂ ਸੀ ਉਹਨਾਂ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਤੇ ਦੂਸਰੇ ਪਾਸੇ ਜਿਹੜਾ ਆ ਉਹ ਕਿਸਾਨਾਂ ਦੇ ਵੱਲੋਂ ਵੀ ਜਿਹੜਾ ਪੱਕੇ ਪ੍ਰਬੰਧ ਜਿਹੜਾ ਨੇ ਉਹ ਕੀਤੇ ਗਏ ਨੇ। ਲਗਾਤਾਰ ਬੋਰੀਆਂ ਵਿਛਾ ਕੇ ਜਿਹੜਾ ਆ ਪਾਣੀ ਦਾ ਛਿੜਕਾਅ ਕੀਤਾ ਜਾ ਰਿਹਾ ਤਾਂ ਕਿ ਜਿਹੜੇ ਆਂਸੂ ਗੈਸ ਦੇ ਗੋਲੇ ਚੱਲਣ ਉਹਨੂੰ ਡਿਫਿਊਜ਼ ਕੀਤਾ ਜਾ ਸਕੇ। ਤੇ ਤਸਵੀਰਾਂ ਤੁਸੀਂ ਲਗਾਤਾਰ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ Sky News Punjab ਤੇ। ਲਗਾਤਾਰ ਤੁਹਾਡੇ ਨਾਲ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਕੂਚ ਨੂੰ ਹੁਣ ਕੁਛ ਹੀ ਸਮਾਂ ਬਚਿਆ ਤੇ ਉਸ ਤੋਂ ਪਹਿਲਾਂ ਸ਼ੰਭੂ ਬਾਰਡਰ ਦੇ ਉੱਤੇ ਸਤਨਾਮ ਵਾਹਿਗੁਰੂ ਜੀ ਦਾ ਜਾਪ ਜਿਹੜਾ ਆ ਉਹ ਵੀ ਸ਼ੁਰੂ ਹੋ ਗਿਆ ਹੈ। ਤੇ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਤਸਵੀਰਾਂ ਨੇ ਕਿ ਜਿਹੜੀਆਂ ਬੋਰੀਆਂ ਬੰਬ ਡਿਫਿਊਜ਼ ਕਰਨ ਦੇ ਲਈ ਲਿਆਂਦੀਆਂ ਗਈਆਂ ਸੀਗੀਆਂ, ਉਹਨੂੰ ਜਿਹੜਾ ਆ ਇੱਥੇ ਹੁਣ ਕਰਨ ਲੱਗੇ ਨੇ। ਸਾਡੇ ਨਾਲ ਬਾਬਾ ਜੀ ਮੌਜੂਦ ਨੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਪਾਤਸ਼ਾਹ।
ਵਾਹਿਗੁਰੂ ਜੀ ਫਤਿਹ ਜੀ। ਅੱਜ ਫੌਜ ਦੇ ਨਾਲ 11 ਵਜੇ ਟੱਕਰੇ ਹੋਣੇ ਨੇ, ਕੂਚ ਦੀ ਕਾਲ ਦੇ ਦਿੱਤੀ ਗਈ ਹੈ। ਸੋ ਨਿਹੰਗ ਸਿੰਘ ਜਥੇਬੰਦੀਆਂ ਨੇ ਮੋਹਰੇ ਮੋਰਚਾ ਸਾਂਭ ਲਿਆ।
ਹਾਂਜੀ ਬਾਬੂ, ਸਾਰੀਆਂ ਜਥੇਬੰਦੀਆਂ ਸਾਡੀਆਂ ਮੂਹਰੇ ਮੂਹਰੇ ਨਿਸ਼ਾਨ ਸਾਹਿਬ ਲੱਗੇ ਆ। ਜਿੰਨੀਆਂ ਵੀ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਸਾਰੀਆਂ ਇੱਥੇ ਪਹੁੰਚੀਆਂ ਹੋਈਆਂ।
ਕਿਸਾਨਾਂ ਤੋਂ ਪਹਿਲਾਂ ਮੋਹਰੇ ਨਿਹੰਗ ਸਿੰਘ ਜਥੇਬੰਦੀਆਂ।
ਹਾਂ, ਪਹਿਲਾਂ ਮੂਹਰੇ ਸਾਰੇ ਸਾਡੇ ਮੂਹਰੇ ਨਿਸ਼ਾਨ ਸਾਹਿਬ ਲੱਗੇ ਆ, ਸਾਰੀਆਂ ਫੌਜਾਂ ਸਾਡੀਆਂ ਮੂਹਰੇ ਮੂਹਰੇ ਤਿਆਰ ਬਤਿਆਰ ਨੇ।
ਜੀ ਬਾਬਾ ਜੀ, ਕੁਛ ਨਿਹੰਗ ਸਿੰਘ ਜਥੇਬੰਦੀਆਂ ਇਹ ਵੀ ਕਹਿ ਰਹੀਆਂ ਨੇ ਕਿ ਇਸ ਅੰਦੋਲਨ ਦੇ ਵਿੱਚ ਗੁਰੂ ਸਾਹਿਬ ਦੀ ਓਟ ਨਹੀਂ ਲਈ ਗਈ, ਪਾਲਕੀ ਸਾਹਿਬ ਨਹੀਂ ਲਿਆਏ ਗਏ।
ਨਹੀਂ, ਸਾਡੇ ਇੱਥੇ ਨਾ ਗੁਰੂ ਗੋਬਿੰਦ ਸਿੰਘ ਜੀ ਦੇ ਇੱਥੇ ਸਾਡੇ ਸ਼ਹੀਦਾਂ ਦਾ ਬਹੁਤ ਵੱਡਾ ਸਥਾਨ ਆ। ਬੰਦੇ ਬਹਾਦਰ ਦੇ ਟਾਈਮ ਤੇ ਨਾ ਸਾਡੇ ਬਹੁਤ ਵੱਡਾ ਸ਼ਹੀਦਾਂ ਸਿੰਘਾਂ ਦਾ ਸਥਾਨ ਆ ਇੱਥੇ। ਇੱਥੇ ਬਹੁਤ ਗੁਰਦੁਆਰੇ ਸਾਡੇ ਇਸ ਰੋਡ ਦੇ ਉੱਤੇ ਸ਼ਹੀਦ ਸਿੰਘਾਂ ਦਾ ਸਥਾਨ ਆ ਬਹੁਤ ਵੱਡਾ।
ਜੀ ਜੀ ਜਿਵੇਂ ਸਰਕਾਰ ਦੇ ਵੱਲੋਂ ਕੱਲ ਇੱਕ ਫਰਮਾਨ ਜਾਰੀ ਕਰ ਦਿੱਤੇ ਗਏ, ਡੀਜੀਪੀ ਹਰਿਆਣਾ ਨੇ ਇੱਕ ਲੈਟਰ ਲਿਖੀ ਪੰਜਾਬ ਦੇ ਡੀਜੀਪੀ ਨੂੰ ਕਿ ਜਿਹੜੀਆਂ ਪੋਕਲੈਨ, ਜੇਸੀਬੀਆਂ, ਕਰੇਨਾਂ ਨੇ ਉਹ ਉੱਥੋਂ ਪਿੱਛੇ ਕੀਤੀਆਂ ਜਾਣ ਤੇ ਮੀਡੀਆ ਨੂੰ ਵੀ 1 ਕਿਲੋਮੀਟਰ ਦੂਰ ਤੋਂ ਕਵਰੇਜ ਕਰਨ ਲਈ ਕਿਹਾ ਜਾਵੇ, ਬੀਬੀਆਂ ਤੇ ਬੱਚਿਆਂ ਨੂੰ ਦੂਰ ਰੱਖਿਆ ਜਾਵੇ ਤੇ ਜਿਹੜੇ ਜੇਸੀਬੀਆਂ ਨੇ ਇਹਨਾਂ ਨੂੰ ਕਿਹਾ ਕਿ ਮਾਰੂ ਹਥਿਆਰ ਨੇ, ਇਹਦੇ ਨਾਲ ਜਵਾਨਾਂ ਦਾ ਨੁਕਸਾਨ ਹੋ ਸਕਦਾ।
ਇਹ ਤਾਂ ਨਾ ਖੇਡ ਆ ਮਹਾਰਾਜ, ਹੁਣ ਇਹ ਤਾਂ ਆਪ ਹੀ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਜੇ ਪੰਜਾਬ ਭਾਰਤ ਦਾ ਇੱਕ ਟੁਕੜਾ ਹੈ ਤਾਂ ਫਿਰ ਇਹਦੇ ਨਾਲ ਵੀ ਬੈਠ ਕੇ ਇਹ ਬਚਨ ਬਲਾਸ ਕਰ ਸਕਦੀ ਨਾ ਸਰਕਾਰ। ਜੇ ਭਾਰਤ ਸਰਕਾਰ ਦੇ ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ ਇਹ ਮੰਨਦੀ ਹੈ ਵੀ ਪੰਜਾਬ ਇੱਕ ਸਾਡਾ ਇੱਕ ਟੁਕੜਾ ਹੈ, ਪੰਜਾਬ ਇੱਕ ਸ਼ਹੀਦਾਂ ਦੀ ਧਰਤੀ ਹੈ, ਪੰਜਾਬ ਦੇ ਜਿੰਨੇ ਆਰਮੀ ਦੇ ਵਿੱਚ ਫੌਜੀ ਹੈ 90% ਫੌਜੀ ਹੈ, BSF ਦੇ ਵਿੱਚ ਹੈ, CRP ਦੇ ਵਿੱਚ ਹੈ, ਜਿੰਨੀਆਂ ਦੇਸ਼ ਨੂੰ ਕਦੇ ਲੋੜ ਪੈਂਦੀ ਹੈ ਉਦੋਂ ਪੰਜਾਬ ਨੂੰ ਕਹਿੰਦੇ ਪੰਜਾਬੀ ਬਹੁਤ ਬੜੀ ਹੈ। ਅਭੀ ਅਯੁੱਧਿਆ ਦੇ ਵਿੱਚ ਮੰਦਿਰ ਬਣਾਇਆ, ਉੱਥੇ ਪੰਜਾਬੀਆਂ ਨੇ ਲੰਗਰ ਲਾਏ, ਪੰਜਾਬੀਆਂ ਨੇ ਮੰਦਿਰ ਬਣਾ ਕੇ ਦਿੱਤਾ। 1845 ਈਸਵੀ ਪਹਿਲਾਂ ਜਾ ਕੇ ਨਿਹੰਗ ਸਿੰਘ ਫੌਜਾਂ ਹੀ ਬੈਠੀਆਂ ਸੀ ਉੱਥੇ 100 ਸਾਲ ਪਹਿਲਾਂ ਮੰਦਿਰ ਦੇ ਵਿੱਚ। ਇਹਨਾਂ ਨੂੰ ਅੱਜ ਰਿਕਾਰਡ ਮੰਗਾ ਲਓ ਵੀ ਉੱਥੇ ਪਹਿਲਾਂ ਜਾ ਕੇ ਬੈਠਾ ਕੌਣ ਸੀ। ਇਹ ਤਾਂ ਇੱਕ ਫੌਜ ਹੈ ਗੁਰੂ ਗੋਬਿੰਦ ਸਾਹਿਬ ਜੀ ਹੋਈ, ਇਹਦਾ ਇੱਕ ਧਰਮਾਂ ਦੀ ਰੱਖਿਆ ਕਰਨ ਵਾਸਤੇ, ਇਹ ਇੱਕ ਧਾਰਮਿਕ ਫੌਜ ਹੈ। ਇਹਦਾ ਮੋਦੀ ਨੂੰ ਪਤਾ ਸੀ, ਹੁਣ ਉੱਥੇ ਦਿੱਲੀ ਵੀ ਜਾਈਦਾ, ਐਮਰਜੈਂਸੀ ਵੀ ਲਾਈ ਸੀ ਇੰਦਰਾ ਗਾਂਧੀ ਨੇ, ਉਦੋਂ ਵੀ ਸਿੰਘਾਂ ਨੇ ਐਮਰਜੈਂਸੀ ਤੋੜੀਆਂ। ਇਹ ਤਾਂ ਇਹ ਮਹਾਰਾਜ ਦਾ ਹੁਕਮ ਹੈ, ਇਹ ਤਾਂ ਆਪ ਹੀ ਇਹਨਾਂ ਨੂੰ ਬੈਠ ਕੇ ਬਚਨ ਬਲਾਸ ਕਰ ਲੈਣੇ ਚਾਹੀਦੇ ਆ।
ਜੀ।
ਚੰਗਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਪਿਛਲੇ 2020 ਵਾਲੇ ਅੰਦੋਲਨ 'ਚ ਇੱਕ ਚਿਹਰਾ ਬਹੁਤ ਫੇਮਸ ਹੋਇਆ ਸੀ, ਚੰਡੀਗੜ੍ਹ ਦੇ ਵਿੱਚ ਪੂਰੇ ਦਾ ਪੂਰਾ ਮੋਰਚਾ ਜਿਹੜਾ ਕਿਸਾਨਾਂ ਦੇ ਹੱਕ 'ਚ ਲਾਇਆ ਸੀ, ਉਹ ਇਹਨਾਂ ਬਾਬਾ ਜੀ ਵੱਲੋਂ ਲਾਇਆ ਗਿਆ ਸੀ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Sky News Punjab ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਆ ਪਹਿਲਾਂ ਚੰਡੀਗੜ੍ਹ 'ਚ ਮੋਰਚਾ ਸਾਂਭਿਆ ਤੇ ਅੱਜ ਸ਼ੰਭੂ ਪਹੁੰਚ ਗਏ ਹੋ। ਸੋ ਕਿਸਾਨਾਂ ਤੋਂ ਮੋਹਰੇ ਹੋ ਕੇ ਫਿਰ ਨਾ ਟਾਕਰਾ ਲੈਣ ਲਈ ਪਹੁੰਚ ਗਏ।
ਪਹੁੰਚ ਗਏ ਜਨਾਬ, ਵਾਹਿਗੁਰੂ ਨੇ ਦਿੱਤਾ ਥਾਪੜਾ, ਆ ਗਏ। ਵਾਹਿਗੁਰੂ ਨੇ ਹਿੰਮਤ ਬਖਸ਼ੀ ਹੈ, ਫੇਰ ਆ ਗਏ।
ਹਾਂਜੀ।
ਤਿਆਰੀ ਹੈ ਪੂਰੀ, ਕੋਈ ਮਨ ਚ ਡਰ ਨਹੀਂ, ਕੋਈ ਭੈ ਨਹੀਂ। ਗੋਲੀ ਚੱਲੇ, ਤੋਪ ਚੱਲੇ, ਜੋ ਮਰਜ਼ੀ ਚੱਲੇ, ਵਾਹਿਗੁਰੂ ਜੀ।
ਜੋ ਮਰਜ਼ੀ ਚੱਲੇ, ਕੋਈ ਚੱਕਰ ਹੀ ਨਹੀਂ। ਜਦ ਮਹਾਰਾਜ ਪਹਿਲਾ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ, ਫਿਰ ਉਹ ਇਨਸਾਨ ਨੂੰ ਕਿਹੜੀ ਤਾਕਤ ਰਹੇਗੀ, ਕਿਹੜੀ ਤੋਪ ਡਰਾਏਗੀ, ਕਿਹੜੀ ਤੋਪ ਡਰਾਏਗੀ ਬਈ ਬੰਦੇ ਨੂੰ ਗਾਂਹ ਜਾਣ ਤੋਂ ਰੋਕ ਲੇਗੀ? ਜਿਹਨੇ ਮਰਨ ਦੀ ਪਰਵਾਹ ਨਹੀਂ ਸਾਨੂੰ, ਤੇ ਸਾਨੂੰ ਕਿਹੜੀ ਤੋਪ? ਗੋਲੀ ਚਲਾਵੇ, ਪਲਾਸਟਿਕ ਚਲਾਵੇ, ਜਿੰਨੇ ਮਰਜ਼ੀ ਇੰਤਜ਼ਾਮ ਕਰ ਲੈ, ਤੁਹਾਡੇ ਸਾਹਮਣੇ ਖਾਲਸਾ ਡਟ ਗਿਆ, ਪੰਜਾਬੋਂ ਆ ਗਿਆ, ਜਿਹੜੀ ਮਰਜ਼ੀ ਹੋ ਜਾਏ। ਇਹ 10 ਮਿੰਟ 10 ਇਹ ਸਭ ਭੱਜ ਜਾਣੇ ਆ। ਅਸੀਂ ਇਹਨਾਂ ਨੂੰ ਮਾਰਨਾ ਨਹੀਂ ਹੈ, ਮਜਬੂਰ ਨੇ, ਨੌਕਰੀਆਂ ਕਰਦੇ ਨੇ, ਆਪਦੀ ਕਿਰਤ ਕਰਦੇ ਆ, ਇਹ ਮਜਬੂਰ ਨੇ, ਕੋਈ ਇਹਨਾਂ ਨੂੰ ਨਹੀਂ ਮਾਰਨਾ। ਅਸੀਂ ਆਪਦੇ ਸਬਰ ਚ ਰਹਿਣਾ, ਜ਼ਬਰਦਸਤ ਸਬਰ ਦਾ ਮੁਕਾਬਲਾ ਕਰਨਾ, ਚੜ੍ਹਦੀ ਕਲਾ ਕਰਨਾ।
ਬਾਬਾ ਜੀ, ਉਧਰ ਵੀ ਕਿਰਤ ਕਰ ਰਹੇ ਨੇ, ਇੱਧਰ ਵੀ ਕਿਰਤੀ ਕਿਸਾਨ ਬੈਠੇ ਨੇ, ਸੋ ਟਕਰਾਅ ਹੋਏਗਾ, ਨੁਕਸਾਨ ਤਾਂ ਦੋਨਾਂ ਪਾਸਿਆਂ ਦਾ ਹੀ ਹੈ।
ਨਹੀਂ, ਉਧਰ ਅਸੀਂ ਕੋਈ ਭੰਨ ਤੋੜ ਕੋਈ ਬੰਦੇ ਦੀ ਨਹੀਂ ਹੋਏਗੀ, ਕਿਸ ਚੀਜ਼ ਦੀ। ਉਹ ਟੱਪਣ ਵਾਸਤੇ ਜੋ ਕਰਨਾ ਪਏਗਾ ਉਹ ਕਰਾਂਗੇ, ਪਰ ਬੰਦੇ ਨੂੰ ਨਹੀਂ ਸੱਟ ਮਾਰਾਂਗੇ, ਮੁਲਾਜ਼ਮਾਂ ਨੂੰ ਨਾ। ਉਹ ਸਾਡੇ ਹੀ
ਪਰ ਉਹ ਤਾਂ ਜਿਹੜਾ ਹੈ ਆਪਣੀ ਕਾਰਵਾਈ ਤਾਂ ਪੂਰੀ ਕਰਨਗੇ।
ਕਰ ਲੈਣ, ਕਿੰਨੀ ਕਰਨ, 1000 10,000 ਬੰਦਾ ਮਾਰਨਗੇ, ਫਿਰ ਲੱਖਾਂ ਦੀ ਤਜਾਜ਼ ਹੈ। ਇਹ ਕੋਈ ਪਰਵਾਹ ਨਹੀਂ, ਇਹ ਸ਼ੁਰੂ ਤੋਂ ਹੁੰਦਾ ਆਇਆ।
ਬਾਬਾ ਜੀ, ਚੰਡੀਗੜ੍ਹ 'ਚ ਤੁਹਾਡੀ ਜਦੋਂ ਅੰਦੋਲਨ ਕਰ ਰਹੇ ਸੀਗੇ, ਜੀਪ ਬੜੀ ਫੇਮਸ ਹੋਈ ਸੀ।
ਉਹ ਅੱਜ ਵੀ ਲੈ ਕੇ ਆਏ ਜਿਪਸੀ, ਚਾਰੇ ਝੰਡੇ ਲੱਗੇ, ਸ੍ਰੀ ਰਾਮ ਦਾ ਵੀ ਲੱਗਾ, ਭੋਲੇ ਸ਼ੰਕਰ ਦਾ ਵੀ ਲੱਗਾ, ਵਾਹਿਗੁਰੂ ਆਪਣਾ ਨਿਸ਼ਾਨ ਸਾਹਿਬ ਲੱਗਾ, ਕਿਸਾਨੀ ਲੱਗਾ, ਆਪਣੇ ਭਾਰਤ ਦਾ ਵੀ ਝੰਡਾ ਸਭ ਤੋਂ ਮੂਹਰੇ ਆ।
ਅੱਜ ਵੀ ਲੈ ਕੇ ਆਏ ਹੋ? ਹਾਂ ਜੀ,
ਅਸੀਂ ਖਾਲਿਸਤਾਨੀ ਨਹੀਂ ਆ, ਇਹ ਝੂਠ ਬੋਲਦਾ, ਇਹਦੇ ਆਪ ਦੇ ਬੰਦੇ ਛੱਡੇ ਆ ਪੰਜਾਬ 'ਚ ਜਿਹੜੇ ਖਾਲਿਸਤਾਨ ਕਹਿੰਦੇ ਆ। ਅਸੀਂ ਨਹੀਂ ਆ, ਅਸੀਂ ਭਾਰਤ ਵਾਸੀ ਆ, ਭਾਰਤ ਦੇ ਆ। ਝੰਡੇ ਕਰਕੇ ਹਰ ਕੁਰਬਾਨੀ ਦਿਆਂਗੇ, ਦੇਣ ਨੂੰ ਤਿਆਰ ਆ, ਤਿਆਰ ਰਹਿੰਦੇ ਆ, ਉਹ ਦੇ ਵੀ ਰਹੇ ਆ। ਸਾਡੇ ਭਰਾ ਹੀ ਨੇ ਬਾਰਡਰਾਂ ਤੇ ਬੈਠੇ, ਸਾਡੇ ਬੱਚੇ ਹੀ ਆ। ਅਸੀਂ ਦੇਸ਼ ਦਰੋਹੀ ਨਹੀਂ ਆ, ਅਸੀਂ ਧੋਖੇਬਾਜ਼ ਨਹੀਂ ਆ। ਅਸੀਂ ਤਿਰੰਗਾ ਤਾਂ ਲਾਇਆ, ਸਾਡੇ ਪੰਜਾਬ ਦੇ 90% ਸਰਦਾਰਾਂ ਦੀ ਨਹੀਂ, ਪੰਜਾਬੀਆਂ ਦੀ ਕੁਰਬਾਨੀ ਆ। ਫਿਰ ਅਸੀਂ ਕਿਵੇਂ ਪਿੱਛੇ ਹਟ ਜਾਈਏ? ਇਹ ਝੰਡਾ ਸਾਡੇ ਨਾਲ ਹੀ ਰਹੇਗਾ, ਲੱਗਾ ਹੀ ਰਹੇਗਾ।
ਜੀ। ਹੁਕਮਾਂ ਨੂੰ ਕਿੱਦਾਂ ਦੇਖਦੇ ਹੋ? ਕੱਲ ਜੋ ਡੀਜੀਪੀ ਹਰਿਆਣਾ ਵੱਲੋਂ ਪੰਜਾਬ ਨੂੰ ਲੈਟਰ ਲਿਖਿਆ ਗਿਆ ਹੈ ਕਿ ਜਿਹੜੀਆਂ ਪੋਕਲੈਨ ਨੇ, ਜੇਸੀਬੀਆਂ ਨੇ, ਇਹ ਵਾਪਸ ਲੈ ਜਾਓ, ਕਿਉਂਕਿ ਇਹ ਹਥਿਆਰੂ ਕੰਮ ਕਰ ਸਕਦੀਆਂ ਨੇ, ਜਵਾਨਾਂ ਨੂੰ ਜ਼ਖਮੀ ਕਰ ਸਕਦੀਆਂ ਨੇ।
ਅਸੀਂ ਜਵਾਨਾਂ ਨੂੰ ਉਹਦਾ ਕਹਿਣਾ ਝੂਠ ਨਹੀਂ, ਜਵਾਨ ਰਫਲਾਂ ਲਈ ਫਿਰਦੇ ਆ, ਅਸੀਂ ਰਫਲਾਂ ਜ਼ਖਮੀ ਕਰ ਸਕਦੇ ਹਾਂ ਜੇ ਗੋਲੀ ਚਲਾਵਾਂਗੇ ਜਾਂ ਕੋਈ ਕਿਰਪਾਨ ਚਲਾਵਾਂਗੇ। ਇਹ ਕੀ, ਇਹ ਤਾਂ ਪੱਥਰ ਚੁੱਕਣ ਵਾਸਤੇ ਆ। ਸਭ ਝੂਠੇ ਉਹ ਹੈ, ਕੋਈ ਗੱਲ ਨਹੀਂ, ਸਬਰ ਹੈ ਸਾਡੇ ਕੋਲ।
ਜੀ।
2 ਸਾਲ ਹੋ ਗਏ ਆ, ਜਿਹੜਾ ਪ੍ਰਧਾਨ ਮੰਤਰੀ ਮੁੱਕਰ ਹੀ ਹੈ, ਜਿਹੜਾ ਪ੍ਰਧਾਨ ਮੰਤਰੀ ਕੋਰਟਾਂ ਦੀ ਮੰਨਦਾ, ਬੇਸ਼ੱਕ ਕੋਰਟਾਂ ਉਹਦੀਆਂ, ਪਰ ਕੋਰਟਾਂ ਨੇ 12 ਤਰੀਕ ਨੂੰ ਲਿਖ ਕੇ ਦੇ ਦਿੱਤਾ ਵੀ ਜਨਾਬ ਤੁਸੀਂ ਕੋਈ ਪੰਜਾਬ ਸਰਕਾਰ, ਹਰਿਆਣਾ ਸਰਕਾਰ, ਸੈਂਟਰ ਸਰਕਾਰ ਕਿਸਾਨਾਂ ਨੂੰ ਰੋਕ ਨਹੀਂ ਸਕਦੀ, ਪਰ ਇਹ ਰੋਕਾਂ ਲਾਈ ਬੈਠਾ, ਇਹ ਕਾਨੂੰਨ ਮੰਨਦਾ ਹੀ ਨਹੀਂ, ਨਾ ਮੰਨੇ, ਪਰ ਅਸੀਂ ਜਾਵਾਂਗੇ।
ਜੀ ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸਾਡੇ ਨਾਲ ਬਾਬਾ ਜੀ ਨੇ ਜਿਹੜੇ ਇੱਥੇ ਆਏ ਨੇ ਤੇ ਸੋ ਪਹਿਲਾਂ ਚੰਡੀਗੜ੍ਹ ਦੇ ਵਿੱਚ ਵੀ ਵੱਲੋਂ ਪੱਕਾ ਮੋਰਚਾ ਜਿਹੜਾ ਕਿਸਾਨਾਂ ਦੇ ਹੱਕ ਦੇ ਵਿੱਚ ਲਗਾਇਆ ਗਿਆ ਸੀ। ਸੋ ਹੁਣ ਇੱਧਰ ਤਸਵੀਰਾਂ ਪ੍ਰਵੀਨ ਦਿਖਾਈਆਂ ਜਾਣ ਕਿ ਪਤੰਗ ਵੀ ਉਡਾਣੇ ਜਿਹੜਾ ਨੇ ਉਹ ਸ਼ੁਰੂ ਕਰ ਦਿੱਤੇ ਗਏ ਨੇ, ਕਿਉਂਕਿ ਪਹਿਲਾਂ ਵੀ ਜਿਹੜਾ ਹੈ ਕਿਸਾਨਾਂ ਦੇ ਵੱਲੋਂ ਪਤੰਗ ਉਡਾ ਕੇ ਜਿਹੜਾ ਆ ਡਰੋਨ ਨੂੰ ਸੁੱਟ ਲਿਆ ਗਿਆ ਸੀ। ਸੋ ਉਹੀ ਤਸਵੀਰਾਂ ਅੱਜ ਫਿਰ ਜਿਹੜੀਆਂ ਨੇ ਬਣਨ ਲੱਗ ਗਈਆਂ ਨੇ। ਸੋ ਅਨਾਉਂਸਮੈਂਟ ਲਗਾਤਾਰ ਕੀਤੀ ਜਾ ਰਹੀ ਹੈ, ਨੌਜਵਾਨਾਂ ਨੂੰ ਜਾਬਤੇ 'ਚ ਰਹਿਣ ਦੀਆਂ ਅਪੀਲਾਂ ਕੀਤੀਆਂ ਜਾ ਰਹੀਆਂ ਨੇ ਤੇ ਉੱਧਰ ਦੂਸਰੇ ਪਾਸੇ ਨੌਜਵਾਨਾਂ ਦੇ ਵੱਲੋਂ ਵੀ ਹੁਣ ਪੂਰੀ ਤਿਆਰੀ ਜਿਹੜੀ ਆ ਉਹ ਖਿੱਚ ਲਈ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਆਂਸੂ ਗੈਸ ਦੇ ਗੋਲੇ ਡਿਫਿਊਜ਼ ਕਰਨ ਦੇ ਲਈ ਬੋਰੀਆਂ ਜਿਹੜੀਆਂ ਨੇ ਉਹ ਗਿੱਲੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਬਾਰਡਰ ਤੋਂ ਸਭ ਤੋਂ ਅੱਗੇ ਨਿਹੰਗ ਸਿੰਘ ਜਥੇਬੰਦੀਆਂ ਨੇ ਮੋਰਚਾ ਸਾਂਭ ਲਿਆ ਹੈ ਤੇ ਦੂਸਰੇ ਪਾਸੇ ਪਤੰਗ ਵੀ ਜਿਹੜਾ ਨੇ ਉੜਨੇ ਸ਼ੁਰੂ ਹੋ ਗਏ ਨੇ, ਕਿਉਂਕਿ 13, 14 ਤੇ 15 ਫਰਵਰੀ ਨੂੰ ਦੇਖਿਆ ਗਿਆ ਸੀਗਾ ਕਿ ਜਿਹੜੀਆਂ ਡਰੋਨ ਦੇ ਰਾਹੀਂ ਆਂਸੂ ਗੈਸ ਦੇ ਗੋਲੇ ਜਿਹੜਾ ਨੇ ਉਹ ਕਿਸਾਨਾਂ ਦੇ ਉੱਤੇ ਸੁੱਟੇ ਜਾ ਰਹੇ ਸੀਗੇ ਤੇ ਉਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਜਿਹੜਾ ਆ ਉਹ ਪਤੰਗ ਉਡਾ ਕੇ ਜਿਹੜਾ ਨੇ ਇਹ ਡਰੋਨ ਥੱਲੇ ਸੁੱਟ ਲਏ ਗਏ ਸੀਗੇ ਤੇ ਹੁਣ ਉਸੇ ਤਰੀਕੇ ਦੇ ਨਾਲ ਮੁੜ ਤੋਂ ਜਿਹੜਾ ਨੇ ਕਿਸਾਨਾਂ ਦੇ ਵੱਲੋਂ ਮੁੜ ਤੋਂ ਪਤੰਗ ਉਡਾਣੇ ਜਿਹੜਾ ਨੇ ਉਹ ਸ਼ੁਰੂ ਕਰ ਦਿੱਤੇ ਗਏ ਨੇ। ਸੋ ਪਹਿਲਾਂ ਜਿਹੜਾ ਆ ਉੱਥੇ ਇਹ ਤਸਵੀਰਾਂ 'ਚ ਦਿਖਾਇਆ ਜਾਵੇ ਕਿ ਪਹਿਲਾਂ ਉੱਥੇ ਤੱਕ ਜਿਹੜਾ ਕਿਸਾਨਾਂ ਨੂੰ ਜਾਣ ਦੀ ਮਨਜ਼ੂਰੀ ਸੀਗੀ ਕਿ ਉਸ ਤਾਰ ਤੱਕ ਉਹ ਜਿਹੜਾ ਬੈਰੀਕੇਡ ਬਣਾਇਆ ਗਿਆ ਸੀਗਾ ਉੱਥੇ ਤੱਕ ਕਿਸਾਨ ਜਾ ਸਕਦੇ ਸੀ, ਪਰ ਜਿਹੜੇ ਕੱਲ ਹੁਕਮ ਡੀਜੀਪੀ ਨੇ ਸੁਣਾਏ ਨੇ, ਪੰਜਾਬ ਦੇ ਡੀਜੀਪੀ ਨੂੰ ਲੈਟਰ ਲਿਖਿਆ, ਸੋ ਉਸ ਤੋਂ ਬਾਅਦ ਕਿਸਾਨਾਂ ਨੂੰ ਜਿਹੜਾ ਆ ਵਲੰਟੀਅਰਾਂ ਦੇ ਵੱਲੋਂ ਪਿੱਛੇ ਰੋਕਿਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਪਿੱਛੇ ਇੱਕ ਬੈਰੀਕੇਡਿੰਗ ਕਰ ਦਿੱਤੀ ਗਈ ਹੈ, ਬੋਰਡ ਜਿਹੜਾ ਨੇ ਉਹ ਲਗਾ ਦਿੱਤੇ ਗਏ ਨੇ ਤਾਂ ਕਿ ਜਿਹੜਾ ਨੇ ਉਹ ਇੱਥੇ ਕਿਸੇ ਵੀ ਤਰੀਕੇ ਦਾ ਨੁਕਸਾਨ ਨਾ ਹੋ ਸਕੇ। ਸੋ ਹੁਣ ਕਿਸਾਨ ਵੀ ਜਿਹੜਾ ਨੇ ਪੂਰੀ ਤਿਆਰੀ ਦੇ ਨਾਲ ਆਏ ਨੇ। ਸੋ ਹੁਣ ਮਾਸਕ ਜਿਹੜਾ ਨੇ ਉਹ ਵੰਡੇ ਜਾ ਰਹੇ ਨੇ। ਸੋ ਵਲੰਟੀਅਰ ਨੇ ਜਿਹੜੇ ਇੱਥੇ ਮਾਸਕ ਵੰਡ ਰਹੇ ਨੇ। ਇੱਕ ਵਾਰੀ ਵਲੰਟੀਅਰਾਂ ਨਾਲ ਗੱਲ ਕਰਨਗੇ। ਵੀਰੇ, ਮਾਸਕ ਵੰਡੇ ਜਾ ਰਹੇ ਨੇ ਆਂਸੂ ਗੈਸ ਦੇ ਗੋਲਿਆਂ ਕਰਕੇ।
ਬਿਲਕੁਲ ਭਾਜੀ, ਬਿਲਕੁਲ।
ਜੀ। ਸੋ ਹੁਣ ਕਿੰਨੀ ਕੁ ਤਾਦਾਦ ਦੇ ਵਿੱਚ ਜਿਹੜਾ ਪਹਿਲਾਂ ਵੀ ਉਦੋਂ ਹੁਕਮ ਵੀ ਜਾਰੀ ਹੋ ਗਏ ਨੇ ਕਿ ਜਿਹੜਾ ਨੇ ਪੋਕਲੈਨ, ਜੇਸੀਬੀਆਂ ਵਗੈਰਾ ਵਾਪਸ ਲੈ ਲਈਆਂ ਜਾਣ, ਕਿਉਂਕਿ ਉਹ ਜਵਾਨਾਂ ਨੂੰ ਖਤਰਾ ਪਹੁੰਚਾ ਸਕਦੇ।
ਭਾਜੀ, ਖਤਰਾ ਸਾਨੂੰ ਵੀ ਹੈ, ਠੀਕ ਹੈ, ਤੋ ਖਤਰਾ ਉਧਰ ਵੀ ਹੈ। ਕੋਈ ਗੱਲ ਨਹੀਂ, ਅਸੀਂ ਵੀ ਤਿਆਰ ਆ ਤੇ ਉਹ ਵੀ ਤਿਆਰ ਨੇ।
ਜੀ।
ਸੋ ਹੁਣ ਇੱਧਰ ਬਾਬਾ ਜੀ ਵੀ ਪਹੁੰਚ ਚੁੱਕੇ ਨੇ। ਇਹ ਪਹਿਲਾਂ ਕੁਰੂਕਸ਼ੇਤਰ ਤੋਂ ਜਿਹੜੇ ਆਏ ਨੇ ਤੇ ਹੁਣ ਕਰਨਾਲ ਤੋਂ, ਹਰਿਆਣੇ ਤੋਂ ਵੀ ਜਿਹੜਾ ਨੇ ਪੰਜਾਬ ਦੇ ਵਿੱਚ ਸਾਥ ਦੇਣ ਆਏ ਨੇ ਕਿਸਾਨਾਂ ਦਾ। ਬਾਬਾ ਜੀ, ਹੁਣ ਉਧਰਲੇ ਪਾਸੇ ਹੁਣ ਨਿਹੰਗ ਸਿੰਘਾਂ ਨੇ ਜਿਹੜਾ ਮੋਰਚਾ ਸਾਂਭ ਲਿਆ ਹੈ, ਤੁਹਾਡੀ ਵੀ ਤਿਆਰੀ ਪੂਰੀ ਦੇਖ ਲਈ ਹੈ, ਹੱਥ 'ਚ ਮਾਸਕ ਨੇ, ਗਲੇ 'ਚ ਵੀ ਮਾਸਕ ਪਾਇਆ ਹੋਇਆ, ਉੱਪਰ ਜਿਹੜਾ ਚਸ਼ਮਾ ਵੀ ਲਾਇਆ ਹੋਇਆ ਹੈ। ਸੋ ਇਸ ਵਾਰੀ ਕਿਸਾਨਾਂ ਤੋਂ ਪਹਿਲਾਂ ਨਿਹੰਗ ਸਿੰਘ ਜਥੇਬੰਦੀਆਂ ਟਾਕਰਾ ਲੈਣਗੀਆਂ।
ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਜਿਹੜਾ ਹਰਿਆਣਾ ਦਾ ਸੀਐਮ ਹੈ, ਉਹ ਇੱਕ ਹਿਸਾਬ ਦਾ ਤਾਲਿਬਾਨੀ ਗਵਰਨਰ ਬਣ ਚੁੱਕਿਆ ਹੈ। ਤਾਲਿਬਾਨੀ ਗਵਰਨਰ ਦਾ ਰਵੱਈਆ, ਅਸੀਂ ਹਰਿਆਣੇ ਚੋਂ ਨਿਕਲ ਕੇ ਆਏ ਹਾਂ, ਪੂਰੇ ਪਿੰਡਾਂ ਦੇ ਵਿੱਚ ਆਰਮੀ ਲਾਈ ਹੋਈ ਹੈ, ਸਾਰੀਆਂ ਹੱਦਾਂ ਪਾਰ ਕੀਤੀਆਂ ਹੋਈਆਂ ਨੇ, ਜੋ ਇੱਕ ਮਰਿਆਦਾ ਦੀ ਉਲੰਘਣਾ ਹੈ। ਹਾਈ ਕੋਰਟ ਨੇ ਫਟਕਾਰ ਲਾਈ ਕਿ ਕਿਸਾਨ ਦਿੱਲੀ ਜਾਣਾ ਚਾਹੁੰਦੇ ਨੇ, ਕਿਸਾਨਾਂ ਨੂੰ ਦਿੱਲੀ ਜਾਣ ਦਿੱਤਾ ਜਾਵੇ, ਲੇਕਿਨ ਸਰਕਾਰ ਜਿਹੜੀ ਉਹ ਧੱਕਾਸ਼ਾਹੀ ਕਰ ਰਹੀ ਹੈ। ਅੱਜ ਹਰ ਹਾਲਤ ਦੇ ਵਿੱਚ ਬੈਰੀਕੇਡ ਤੋੜਾਂਗੇ, ਚਾਹੇ ਮਰਦੇ ਮਰ ਜਾਈਏ, ਲੇਕਿਨ ਆਪਣੇ ਹੱਕਾਂ ਤੋਂ ਪਿੱਛੇ ਨਹੀਂ ਹਟਾਂਗੇ। ਸਾਡੀ ਹੱਕ ਕਿਸਾਨੀ ਹੈ, ਅਸੀਂ ਅੱਗੇ ਆਵਾਂਗੇ। ਚਾਰ ਮੀਟਿੰਗਾਂ ਹੋ ਗਈਆਂ ਨੇ, ਸਰਕਾਰ ਦਾ ਕੋਈ ਰਿਪਲਾਈ ਨਹੀਂ ਆਇਆ, ਸਰਕਾਰ ਦਾ ਕੋਈ ਜਵਾਬ ਨਹੀਂ ਆਇਆ। ਕਿੰਨਾ ਕੁ ਚਿਰ ਅਸੀਂ ਬਰਦਾਸ਼ਤ ਕਰਾਂਗੇ? ਕਿੰਨਾ ਕੁ ਚਿਰ? ਅੱਜ ਪੰਜਾਬ ਦੀਆਂ ਹੱਦਾਂ ਤੇ ਇਦਾਂ ਦੀ ਆਰਮੀ ਲਾਈ ਦਿੱਤੀ ਹੈ ਕਿ ਜਿਹੜੇ ਵੱਡੇ ਬਾਰਡਰਾਂ ਤੇ ਹੁੰਦੀ ਹੈ। ਸ਼ਰਮ ਵਾਲੀ ਗੱਲ ਹੈ, ਹਰਿਆਣਾ ਦੇ ਸੀਐਮ ਨੂੰ ਸ਼ਰਮ ਹੋਣੀ ਚਾਹੀਦੀ ਕਿ ਇਦਾਂ ਦੇ ਹਾਲਾਤ ਪੈਦਾ ਕਰ ਰਿਹਾ ਹੈ। ਨੌਜਵਾਨੀ ਕੀ ਕਰੇ, ਕਿਸਾਨ ਕੀ ਕਰੇ? ਕਿਸਾਨ ਮਰਦਾ। ਦੇਖੋ, ਸਾਡੇ ਮਤਲਬ ਕਿ ਅੱਗੋਂ ਜੇਸੀਬੀ ਦੇ ਪੰਜੇ ਦਿਖਾਏ ਜਾ ਰਹੇ ਨੇ ਕਿ ਹਾਂ, ਅਸੀਂ ਤੁਹਾਡੇ ਤੇ ਵਾਰ ਕਰਾਂਗੇ। ਮਤਲਬ ਕਿ ਜਿੱਥੇ ਕਿ ਕਿਸਾਨਾਂ ਨੂੰ ਪਿਆਰ ਦੇ ਨਾਲ ਪਾਰਲੀਮੈਂਟ ਸੱਦਣਾ ਚਾਹੀਦਾ ਸੀ, ਗੱਲਬਾਤ ਕਰਨੀ ਚਾਹੀਦੀ, ਉੱਥੇ ਸਾਡੇ ਉੱਤੇ ਗੋਲੇ ਦਾਗੇ ਜਾ ਰਹੇ ਆ। ਇਹ ਕੋਈ ਲੋਕਤੰਤਰ ਨਹੀਂ ਹੈਗਾ, ਇਹ ਬਦਮਾਸ਼ੀ ਹੈ ਤੇ ਸਰਕਾਰ ਦੀ ਬਦਮਾਸ਼ੀ ਅੱਜ ਟੁੱਟੇਗੀ। ਕਿਸੇ ਕੀਮਤ ਤੇ ਪਿੱਛੇ ਨਹੀਂ ਹਟਿਆ ਜਾਏਗਾ। ਬੈਰੀਕੇਡ ਵੀ ਤੋੜਾਂਗੇ ਤੇ ਹਰਿਆਣੇ ਵੀ ਜਾਵਾਂਗੇ ਤੇ ਦਿੱਲੀ ਵੀ ਜਾਵਾਂਗੇ।
ਜੀ, ਤੁਸੀਂ ਕਿਹਾ ਕਿ ਉਧਰੋਂ ਪੰਜੇ ਦਿਖਾਏ ਜਾ ਰਹੇ ਨੇ ਜੇਸੀਬੀਆਂ ਦੇ। ਕੱਲ ਹਰਿਆਣਾ ਦੇ ਡੀਜੀਪੀ ਦਾ ਲੈਟਰ ਆਇਆ, ਉਹਨਾਂ ਨੇ ਕਿਹਾ ਕਿ ਜਿਹੜੀਆਂ ਕਿਸਾਨਾਂ ਕੋਲ ਪੋਕਲੇਨ ਨੇ, ਜੇਸੀਬੀਆਂ ਨੇ, ਉਹ ਜ਼ਬਤ ਕਰ ਲਈਆਂ ਜਾਣ ਕਿਉਂਕਿ ਜਵਾਨਾਂ ਦੇ ਲਈ ਖਤਰਾ ਹੋ ਸਕਦਾ, ਜਾਨ ਤੱਕ ਜਾ ਸਕਦਾ।
ਨਹੀਂ ਨਹੀਂ ਨਹੀਂ, ਜਵਾਨ ਸਾਡੇ ਨੇ, ਜਵਾਨਾਂ ਦੀ ਜਾਨ ਨੂੰ ਖਤਰਾ ਨਹੀਂ ਹੋ ਸਕਦਾ। ਸਰਕਾਰ ਨੇ ਬੈਰੀਕੇਟਿੰਗ ਕੀਤੀ ਹੈ, ਨਾ ਕਿ ਕਿਸਾਨਾਂ ਨੇ। ਸਰਕਾਰ ਨੇ ਬੈਰੀਕੇਟਿੰਗ ਕੀਤੀ ਹੈ, ਸਰਕਾਰ ਦੀ ਬੈਰੀਕੇਟਿੰਗ ਦੀ ਸਫਾਈ ਕਰਨ ਵਾਸਤੇ ਜਿਹੜੀ ਹੈ ਕਿਸਾਨਾਂ ਨੇ ਜੇਸੀਬੀ ਲਈ ਹੈ ਤੇ ਜੇਸੀਬੀ ਕਿਸੇ ਅਸੀਂ ਉਹਨਾਂ ਦੇ ਉੱਤੇ ਹਮਲੇ ਨਹੀਂ ਕਰਾਂਗੇ, ਨਹੀਂ। ਇੱਕ ਸ਼ਾਂਤੀ ਪ੍ਰਿਆ ਸਾਡਾ ਪ੍ਰੋਟੈਸਟ ਹੈ, ਪੀਸਫੁਲੀ ਸਾਡਾ ਪ੍ਰੋਟੈਸਟ ਹੈ, ਉਹ ਪੀਸਫੁਲੀ ਰਹੇਗਾ, ਲੇਕਿਨ ਜੋ ਸਰਕਾਰ ਕਰ ਰਹੀ ਹੈ ਉਹ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸਰਕਾਰ ਨੇ ਵਾਅਦਾ ਖਿਲਾਫੀ ਕੀਤੀ ਹੈ, ਕਿਸਾਨਾਂ ਦੇ ਨਾਲ ਧੋਖਾ ਕੀਤਾ ਹੈ, ਜੋ ਬਰਦਾਸ਼ਤ ਤੋਂ ਬਾਹਰ ਹੈ।
ਜੀ ਬਾਬਾ ਜੀ, ਜੇਕਰ ਦੇਖਿਆ ਜਾਵੇ ਤਾਂ ਭਾਰਤ ਨੂੰ ਮਿਲਾ ਕੇ ਕੁੱਲ 7 ਦੇਸ਼ਾਂ ਦੇ ਵਿੱਚ ਜਿਹੜਾ ਕਿਸਾਨ ਧਰਨਾ ਦੇ ਰਹੇ ਨੇ, ਅੰਦੋਲਨ ਕਰ ਰਹੇ ਨੇ, ਪਰ ਕਿਤੇ ਵੀ ਅਜਿਹੀਆਂ ਤਸਵੀਰਾਂ ਦੇਖਣ ਨੂੰ ਨਹੀਂ ਮਿਲੀਆਂ ਕਿ ਗੋਲੇ ਚਲਾਏ ਗਏ ਹੋਣ, ਇੰਨੀ ਵੱਡੀ ਗਿਣਤੀ ਦੇ ਵਿੱਚ ਫੋਰਸ ਲਗਾ ਦਿੱਤੀ ਗਈ ਹੋਵੇ। ਸਿਰਫ ਭਾਰਤ 'ਚ ਹੀ ਇਹ ਕਿਉਂ?
ਇੱਕ ਸਰਕਾਰ ਜ਼ਾਲਮ ਸਰਕਾਰ ਦਾ ਰਾਜ ਹੈਗਾ, ਇਸ ਲਈ ਜਿਹੜੀ ਵਿਦੇਸ਼ ਯੂਐਨਏ ਹੈ, ਅਸੀਂ ਤੇ ਕਹਿੰਦੇ ਉਹਦੇ ਵਿੱਚ ਵੀ ਕੇਸ ਦਾਇਰ ਹੋਵੇ ਕਿ ਹਰਿਆਣਾ ਸਰਕਾਰ ਇਦਾਂ ਕਿਉਂ ਕਰ ਰਹੀ ਹੈ। ਮਾਣਯੋਗ ਇੱਥੋਂ ਦੀ ਜਿਹੜੀ ਹਾਈ ਕੋਰਟ ਹੈ, ਉਹਨੇ ਵੀ ਫਟਕਾਰ ਲਗਾਈ ਹੈ ਕਿ ਸਰਕਾਰ ਨੂੰ ਕਿ ਕਿਤੇ ਨਾ ਕਿਤੇ ਬੈਰੀਕੇਡ ਆਪਣੇ ਆਪ ਸਾਈਡ ਕਰ ਦਿੱਤੇ ਜਾਣ, ਜੋ ਕਿ ਕਿਸਾਨ ਜਿਹੜਾ ਸ਼ਾਂਤੀ ਪ੍ਰਿਆ ਦਿੱਲੀ ਜਾ ਸਕਣ। ਲੇਕਿਨ ਸਰਕਾਰ ਜਿਹੜੀ ਹੈ ਧੱਕਾ ਕਰ ਰਹੀ ਹੈ, ਉਹ ਕਿਸੇ ਕੀਮਤ ਤੇ ਨਹੀਂ ਕਰਨਾ ਚਾਹੀਦਾ।
ਇਹ ਤੁਹਾਡੇ ਦੇਸ਼ ਦੇ ਕਿਸਾਨ ਨੇ, ਇਹ ਅੰਨਦਾਤਾ ਨੇ, ਪੂਰੇ ਮੁਲਕ ਦਾ ਢਿੱਡ ਭਰਦੇ ਨੇ। ਤੁਸੀਂ ਵਿਦੇਸ਼ਾਂ ਦੇ ਵਿੱਚ ਵੇਖਿਆ ਕਿ ਕਦੀ ਕਿਸੇ ਦੇ ਉੱਤੇ ਬੰਬ ਸੱਟੇ ਆ? ਨਹੀਂ ਸੱਟੇ। ਇਹ ਸਾਡੇ ਉੱਤੇ ਡਰੋਨ ਦੇ ਨਾਲ ਬੰਬ ਸੱਟ ਰਹੇ ਆ, ਸਾਨੂੰ ਸਿਲਵਰ ਹੋਕ ਮਾਰ ਰਹੇ ਆ। ਮਤਲਬ ਕਿ ਇਹ ਕਿੱਦਾਂ ਦਾ ਰਵੱਈਆ? ਅਸੀਂ ਕੋਈ ਤਾਲਿਬਾਨੀ ਆ ਜਾਂ ਅਫਗਾਨੀ ਆ? ਸਾਨੂੰ ਅਜੇ ਤੱਕ ਇਹ ਨਹੀਂ ਸਮਝ ਵੀ ਸਰਕਾਰ ਸਾਡੇ ਨਾਲ ਇੰਨਾ ਜ਼ਾਲਮ ਰਵੱਈਆ ਕਿਉਂ ਕਰ ਰਹੀ ਹੈ। ਸੋ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ। ਸਾਡੇ ਕਿਸਾਨ ਲੀਡਰਾਂ ਨੇ ਵੀ ਜਦੋਂ ਮੀਟਿੰਗ ਹੋਈ ਆ, ਉੱਥੇ ਉਹਨਾਂ ਨੇ ਗੋਲੇ ਵੀ ਵਿਖਾਏ ਜਾ ਕੇ ਵੀ ਸਰਕਾਰ ਕੀ ਕਰ ਰਹੀ ਹੈ। ਲੇਕਿਨ ਇੱਕ ਗੱਲ ਯਾਦ ਰੱਖੀ ਖੱਟਰਾ, ਤੈਨੂੰ ਹਲਦੀ ਵਾਲਾ ਦੁੱਧ ਨਾ ਪਿਆਇਆ ਨਾ ਤੇ ਅਸੀਂ ਵੀ ਕਿਸਾਨ ਦੇ ਪੁੱਤਰ ਨਹੀਂ ਹੈਗੇ, ਇਹ ਯਾਦ ਰੱਖਿਆ ਜਾਏ।
ਬਾਬਾ ਜੀ, ਕੁਛ ਨਿਹੰਗ ਸਿੰਘ ਜਥੇਬੰਦੀਆਂ ਇਹਦੇ ਅਗੇਂਸਟ 'ਚ ਵੀ ਆਈਆਂ ਨੇ ਕਿ ਨਾ ਤਾਂ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਓਟ ਆਸਰਾ ਲਿਆ ਗਿਆ, ਪਾਲਕੀ ਸਾਹਿਬ ਬੁਲਾਈ ਗਈ ਤੇ ਨਾ ਹੀ ਉਹਨਾਂ ਨੂੰ ਕਾਲ ਦਿੱਤੀ ਗਈ ਕਿ ਤੁਸੀਂ ਪਹੁੰਚੋ। ਕਹਿੰਦੇ ਹੁਣ ਫੋਨ ਕਰ ਰਹੇ ਨੇ ਕਿ ਤੀਰਾਂ ਲੈ ਕੇ ਆ ਜਾਓ ਤੇ ਡਰੋਨ ਡਗਾ ਦਿਓ। ਕਹਿੰਦੇ ਜੇ ਅਸੀਂ ਫੜੇ ਗਏ ਤਾਂ ਸਾਨੂੰ ਛਡਾਏਗਾ ਕੌਣ? ਕਿਸਾਨ ਆਗੂ ਤਾਂ ਬਾਅਦ ਚ ਸਾਰ ਹੀ ਨਹੀਂ ਲੈਂਦੇ।
ਨਹੀਂ ਨਹੀਂ, ਐਸਾ ਕੁਝ ਨਹੀਂ ਹੈਗਾ। ਸਾਰੇ ਸਾਡੇ ਸਤਿਕਾਰਯੋਗ ਨੇ। ਚਲੋ ਥੋੜੀ ਗਲਤੀ ਹੋ ਗਈ ਹੈ, ਜਿਹੜੇ ਪੰਜਾਬ ਦੇ ਲੀਡਰਸ਼ਿਪ ਉਹਨਾਂ ਤੋਂ ਥੋੜੀ ਗਲਤੀ ਹੋ ਗਈ ਕਿ ਉਹਨਾਂ ਮੀਟਿੰਗ ਨਹੀਂ ਕੀਤੀ ਹੈਗੀ। ਲੇਕਿਨ ਹੁਣ ਸਾਡੀ ਅਣਖ ਦੇ ਉੱਤੇ ਗੱਲ ਆ ਗਈ ਹੈ, ਹੁਣ ਆਪ ਜੀ ਨੂੰ ਆ ਜਾਣਾ ਚਾਹੀਦਾ ਆ, ਕਿਉਂਕਿ ਅਸੀਂ ਤੁਹਾਡੇ ਬੱਚੇ ਆ, ਅਸੀਂ ਨੌਜਵਾਨ ਆ, ਤੁਹਾਡੇ ਬੱਚੇ ਆ ਤੇ ਤੁਹਾਨੂੰ ਆਉਣਾ ਚਾਹੀਦਾ ਆ, ਸਾਡੀ ਸਾਰ ਲੈਣੀ ਚਾਹੀਦੀ। ਤੁਸੀਂ ਕਿਸਾਨੀ ਦੇ ਉਹਦੇ ਮੂੰਹ ਨੂੰ ਆਉਣਾ ਆ, ਇਹ ਕਿਸਾਨੀ ਦੇ ਮੂੰਹ ਨੂੰ, ਸਾਡੇ ਮੂੰਹ ਨੂੰ ਆਉਣਾ, ਤੁਸੀਂ ਲੀਡਰਾਂ ਦੇ ਮੂੰਹ ਨੂੰ ਨਹੀਂ ਆਉਣਾ। ਸਾਰੇ ਹਰਿਆਣਾ, ਪੰਜਾਬ, ਰਾਜਸਥਾਨ, ਯੂਪੀ ਦੇ ਸਾਰੇ ਜਥੇਬੰਦੀਆਂ ਨੂੰ ਬੇਨਤੀ ਹੈ ਵੀ ਆਪ ਜੀ ਇੱਥੇ ਜ਼ਰੂਰ ਪਹੁੰਚੋ।
ਬਾਬਾ ਜੀ, ਲੱਗਦਾ ਨਹੀਂ ਕਿ ਵਖਰੇਵਾਂ ਵੀ ਦੇਖਣ ਨੂੰ ਮਿਲ ਰਿਹਾ ਆ? ਕਿਉਂਕਿ ਚੜੂਨੀ ਸਾਹਿਬ ਕਹਿ ਰਹੇ ਕਿ ਮੈਨੂੰ ਸੱਦਾ ਨਹੀਂ ਆਇਆ, ਫਿਰ ਇਧਰੋਂ ਕਹਿ ਦਿੰਦੇ ਨੇ ਕਿ ਅਸੀਂ ਕਿਹੜਾ ਮੁੰਡੇ ਦਾ ਵਿਆਹ ਧਰਿਆ ਕਿ ਸੱਦਾ ਦਈਏ, ਤੁਹਾਨੂੰ ਤਾਂ ਆਪ ਆਉਣਾ ਚਾਹੀਦਾ।
ਕੋਈ ਗੱਲ ਨਹੀਂ, ਅਸੀਂ ਕਹਿੰਦੇ ਆ ਕਿ ਤੁਸੀਂ ਮਤਭੇਦ ਦੂਰ ਕਰਕੇ ਇਕੱਠੇ ਹੋ ਜਾਓ, ਮਤਭੇਦ ਦੂਰ ਕਰਕੇ ਇਕੱਠੇ ਹੋ ਜਾਓ। ਅਸੀਂ ਆਪਸ ਦੇ ਵਿੱਚ ਹੀ ਆ, ਸਾਡੀ ਆਪਸੀ ਜੋ ਲੜਾਈ ਹੋਏਗੀ ਅਸੀਂ ਬਾਅਦ ਚੋਂ ਖਤਮ ਕਰ ਲਾਂਗੇ। ਲੇਕਿਨ ਤੁਹਾਡੇ ਲਈ ਹੱਥ ਜੋੜ ਕੇ ਮੈਂ ਬੇਨਤੀ ਕਰਦਾ ਮੈਂ ਇੱਕ ਸਿੱਖ ਹੋਣ ਦੇ ਨਾਤੇ ਕਿ ਆਪ ਜੀ ਇਕੱਠੇ ਹੋ ਜਾਓ, ਏਕੇ ਦੀ ਜਿੱਤ ਹੁੰਦੀ ਆ। ਲੇਕਿਨ ਸਰਕਾਰ ਜੋ ਰਵੱਈਆ ਕਰਦੀ ਉਹ ਸਭ ਨੂੰ ਨੁਕਸਾਨ ਪਹੁੰਚਾਏਗਾ। ਜੇ ਕਿਸਾਨਾਂ ਦੀ ਫੁੱਟ ਦਾ ਜਿਹੜਾ ਨਾਜਾਇਜ਼ ਫਾਇਦਾ ਉਹ ਸਰਕਾਰ ਚੁੱਕਦੀ ਪਈ ਆ, ਸਰਕਾਰ ਚੁੱਕਦੀ ਪਈ ਆ। ਹਰਿਆਣਾ, ਪੰਜਾਬ ਜਿੰਨੇ ਵੀ ਸਾਡੇ ਕਿਸਾਨ ਭਰਾ ਨੇ ਸਾਰੇ ਇਕੱਠੇ ਜ਼ਰੂਰ ਹੋਣ।